ਆ ਜਿਹੜਾ ਬੰਦਾ ਸੀ, ਇਹਨੇ ਆਪਣੇ ਸਗੇ ਭੈਣ ਭਰਾ, ਸਗਾ ਪੇ, ਫਿਰ ਮਣ ਮਣ ਜਣੂ ਇਹਨੇ ਹਿੰਦੂਆਂ ਦੇ ਗਲਿਆਂ ਚੋਂ ਲਾਇਆ ਕਿੰਨੇ ਕਤਲ ਕੀਤੇ, ਸਿੱਖਾਂ ਦੇ ਕਤਲ ਕੀਤੇ ਇਸ ਬੰਦੇ ਨੇ।
ਜੀ।
ਇਹ ਔਰੰਗਜੇਬ ਦਾ ਪੁਤਲਾ, ਠੀਕ ਹੈ? ਨਜ਼ਾਰੇ ਹੀ ਲੈਣੇ ਨੇ। ਜੇ ਤੁਸੀਂ ਨਜ਼ਾਰੇ ਹੀ ਲੈਣੇ ਨੇ, ਇਕੱਠ ਹੀ ਕਰਨਾ, ਤੇ ਤੁਸੀਂ ਉਹਦਾ ਪੁਤਲਾ ਸਾੜੋ ਜਿਹੜੇ ਕੁੱਤੇ ਦੇ ਬੱਚੇ ਨੇ ਸਾਡੇ ਇੰਨੇ ਹਿੰਦੂ ਮਾਰੇ, ਜਿੰਨੇ ਆਪਣੇ ਮੁਸਲਮਾਨ ਭੈਣ ਭਰਾ ਸਕੇ, ਇੱਕੋ ਡੀਐਨਏ ਵਾਲੇ, ਇੱਕੋ ਹੀ ਮਾਪੇ ਤੋਂ ਜੰਮੇ, ਉਹ ਨਹੀਂ ਛੱਡੇ, ਆਪਣੇ ਸਗੇ ਪਿਓ ਨੂੰ ਜੇਲ੍ਹ 'ਚ ਪਾਤਾ, ਤੇ ਇਹਦਾ ਪੁਤਲਾ ਸਾੜਨਾ ਚਾਹੀਦਾ। ਇਹ ਇੰਨੇ ਮਹਾ ਵਿਦਵਾਨੀ, ਮਹਾ ਗਿਆਨੀ, ਜਿਹਨੇ ਕਾਲ ਤਖਤ ਨੂੰ ਆਪਣੇ ਪੈਰਾਂ 'ਚ ਬਹਾਲਿਆ ਹੋਇਆ ਸੀ, ਬੰਨਿਆ ਹੋਇਆ ਸੀਗਾ, ਹੈਂ, ਜਿਹੜਾ ਗ੍ਰਹਿਵਾਂ ਦੀ ਦ੍ਰਿਸ਼ਟੀ ਮੋੜ ਛੱਡਦਾ ਸੀ, ਹੈਂ, ਔਰ ਔਰ ਇਹ ਬ੍ਰਹਮ ਰਿਸ਼ੀ ਦਾ ਪੁੱਤਰ ਸੀ, ਹੈਂ, ਤੇ ਉਹਦੇ ਪੁਤਲੇ ਨੂੰ ਤੁਸੀਂ ਹਰ ਸਾਲ ਸਾੜਦੇ ਆ।
Star News Punjabi team ਇਸ ਵੇਲੇ ਪਹੁੰਚ ਚੁੱਕੀ ਹੈ ਰਾਏਪੁਰ ਰਸੂਲਪੁਰ ਦੇ ਵਿੱਚ, ਜਿੱਥੇ ਕਿ ਅੱਜ ਔਰੰਗਜੇਬ ਦਾ ਜਿਹੜਾ ਪੁਤਲਾ ਜਿਹੜਾ ਫੂਕਿਆ ਜਾਣਾ ਸੀਗਾ, ਜਿਹੜੇ ਰੋਜ਼ਰ ਸੰਧੂ ਯੂਟਿਊਬਰ ਹੈਗੇ ਉਹਨਾਂ ਵੱਲੋਂ, ਤੇ ਜਿਹੜਾ ਇੱਥੇ ਪੁਲਿਸ ਨੇ ਆ ਕੇ ਧੱਕਾ ਕੀਤਾ ਗਿਆ। ਤੁਹਾਨੂੰ ਲਾਈਵ ਤਸਵੀਰਾਂ ਇੱਥੇ ਵੀ ਆਪਾਂ ਮੌਕੇ ਦੀਆਂ ਦਿਖਾ ਰਹੇ ਆ। ਅੱਜ ਸਾਡੇ ਪਿੱਛੇ ਜਿਹੜਾ ਪੁਤਲਾ ਇੱਥੇ ਜਿਹੜਾ ਸੀਗਾ, ਇਹ ਬਣਿਆ ਹੋਇਆ ਔਰੰਗਜੇਬ ਦਾ, ਜਿਹੜਾ ਕੱਲ ਰਾਵਣ ਵਾਂਗ ਇੱਥੇ ਸਜਾਇਆ ਗਿਆ ਸੀਗਾ, ਪਰ ਪੁਲਿਸ ਨੇ ਜਿਹੜਾ ਇੱਥੇ ਆ ਕੇ ਧੱਕਾ ਕਰਕੇ ਉਹਨੂੰ ਤੋੜ ਦਿੱਤਾ ਗਿਆ। ਇੱਥੇ ਜਿਹੜੇ ਟੈਂਟ ਵਗੈਰਾ ਲੱਗੇ, ਉਹ ਵੀ ਜਿਹੜੇ ਉਖਾੜ ਦਿੱਤੇ ਗਏ ਨੇ। ਇਹਨਾਂ ਵੀ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਮਾਮਲਾ ਹੋਇਆ ਸੀਗਾ ਜੀ?
ਪਤਾ ਨਹੀਂ ਜੀ, ਇੱਥੇ ਦਿਹਾੜੀ ਲਾਉਣ ਆਏ।
ਤੇ ਪੁਲਿਸ ਵਾਲੇ ਆਏ ਸੀ, ਕੀ ਕਹਿੰਦੇ?
ਨਹੀਂ ਸਰ, ਸਾਨੂੰ ਪਤਾ ਨਹੀਂ ਕੀ ਚੱਕਰ ਹੈ ਜੀ।
ਇਹ ਚੱਕਰੇ ਗਾਲੀ ਪਏ?
ਸਾਨੂੰ ਕਹਿੰਦੇ ਚੱਕ ਲਓ, ਅਸੀਂ ਚੱਕ ਲਿਆ।
ਕਿੰਨਾਂ ਨੇ ਕਿਹਾ ਚੱਕਣ ਨੂੰ?
ਹਾਂਜੀ?
ਕਿੰਨਾਂ ਨੇ ਕਿਹਾ ਚੱਕਣ ਨੂੰ?
ਪੁਲਿਸ ਵਾਲੇ ਕਹਿੰਦੇ ਚੱਕ ਲਓ।
ਫਿਰ ਚੱਕ ਦਿੱਤਾ?
ਹਾਂਜੀ ਸਰ।
ਇੱਥੇ ਪੁਤਲਾ ਬਣਿਆ ਸੀ, ਉਹ ਕਿੱਥੇ ਗਿਆ?
ਸਰ, ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ ਕੀ ਪ੍ਰੋਗਰਾਮ ਸੀ ਇੱਥੇ। ਸਰ ਆਏ ਆ, ਇੱਥੇ ਹੁਣ ਹੀ ਆਏ ਆ, ਸਾਡੇ ਮੁੰਡੇ ਲਾ ਕੇ ਗਏ ਸੀ।
ਇਹ ਕਿੰਨਾਂ ਵੱਲੋਂ ਬੁੱਕ ਕਰਵਾਇਆ ਗਿਆ ਸੀ ਤੁਹਾਨੂੰ?
ਹਾਂਜੀ?
ਕਿੰਨਾਂ ਵੱਲੋਂ ਬੁੱਕ ਕਰਾਇਆ ਗਿਆ ਸੀ ਪ੍ਰੋਗਰਾਮ ਵਾਲਾ?
ਸਰ, ਇੱਥੇ ਦਿਹਾੜੀ ਤੇ ਆਏ ਆ, ਸਾਨੂੰ ਪਤਾ।
ਕਿੰਨਾਂ ਨੇ ਬੁਲਾਇਆ? ਪਿੰਡ ਵਾਲਿਆਂ ਵੱਲੋਂ ਸੀਗਾ ਜਾਂ ਉਦਾਂ?
ਹਾਂਜੀ?
ਪਿੰਡ ਵਾਲਿਆਂ ਵੱਲੋਂ ਬੁੱਕ ਕਰਵਾਇਆ ਗਿਆ ਸੀ ਪ੍ਰੋਗਰਾਮ ਜਾਂ ਉਦਾਂ ਸੀਗਾ ਤੁਹਾਡੇ ਕੋਲ?
ਨਹੀਂ, ਸਹੀ ਤਾਂ ਕੰਮ ਤੇ ਆਏ ਆ, ਸਾਨੂੰ ਤਾਂ ਬਾਊ ਨੇ ਭੇਜਿਆ ਸੀ ਸਾਡੇ, ਸਾਨੂੰ ਕੁਝ ਨਹੀਂ ਪਤਾ ਜੀ।
ਕਿਹੜੀ ਜਗ੍ਹਾ ਤੋਂ ਸੀ?
ਅਸੀਂ ਨਗੱਜੇ ਤੋਂ।
ਚਲੋ, ਇਹਨਾਂ ਦਾ ਕਹਿਣਾ ਇਹ ਵੀ ਜਿਹੜੇ ਆ, ਜਿਹੜੇ ਟੈਂਟ ਲਗਾਉਣ ਆਪਣਾ ਆਏ ਸੀ ਇੱਥੇ, ਉਹਨਾਂ ਦਾ ਵੀ ਜਿਹੜਾ ਕਹਿਣਾ ਹੈਗਾ ਆ ਕਿ ਅਸੀਂ ਇਸ ਵਿੱਚ ਕੋਈ ਆਪਣਾ ਜ਼ਿਆਦਾ ਬੋਲਣ ਦੇ ਵਿੱਚ ਉਹ ਆਪਣਾ ਪੂਰੀ ਜਾਣਕਾਰੀ ਨਹੀਂ ਦੇ ਰਹੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਆਪਾਂ ਫੇਰ ਦੁਬਾਰਾ ਦਿਖਾਉਂਦੇ ਹਾਂ। ਇੱਥੇ ਜਿਹੜਾ ਪੁਤਲਾ ਬਣਿਆ ਹੋਇਆ ਸੀਗਾ ਔਰੰਗਜ਼ੇਬ ਦਾ, ਜਿਹੜਾ ਦੁਸਹਿਰੇ ਵਾਲੇ ਦਿਨ ਇੱਥੇ ਫੂਕਣਾ ਸੀਗਾ, ਪੁਲਿਸ ਵੱਲੋਂ ਜਿਹੜਾ ਆ ਕੇ ਇੱਕਦਮ ਇੱਥੇ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ, ਇੱਥੇ ਜਿਹੜਾ ਪੁਤਲਾ ਬਣਿਆ ਉਹਨੂੰ ਜਿਹੜਾ ਢਾਹ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਦੇ ਵਿੱਚ ਆਪਾਂ ਦਿਖਾ ਰਹੇ ਹਾਂ। ਬਾਕੀ ਇੱਥੇ ਜਿਹੜੇ ਵਸਨੀਕ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਸੀਗੀ, ਜਿਨ੍ਹਾਂ ਵੱਲੋਂ ਅੱਜ ਪੁਤਲਾ ਜਿਹੜਾ ਬਣਵਾਇਆ ਗਿਆ ਸੀ, ਉਹ ਵੀ ਹਜੇ ਮੌਕੇ ਦੇ ਉੱਪਰ ਨਹੀਂ ਪਹੁੰਚੇ। ਉਸ ਤੋਂ ਬਾਅਦ ਜਿਹੜੇ ਪੁਲਿਸ ਵਾਲੇ ਮਗਰੋਂ ਆਏ ਨੇ, ਉਹਨਾਂ ਨੇ ਆ ਕੇ ਜਿਹੜਾ ਇਸ ਨੂੰ ਤੋੜ ਭੰਨ ਕਰ ਦਿੱਤੀ ਹੈ।
ਯਾਰ ਭਾਜੀ, ਮਨ ਦੇ ਵਿੱਚ ਇਹੀ ਖਿਆਲ ਆਇਆ, ਆ ਜਿਹੜਾ ਬੰਦਾ ਸੀ, ਇਹਨੇ ਆਪਣੇ ਸਗੇ ਭੈਣ ਭਰਾ, ਸਗਾ ਪੇ, ਫਿਰ ਮਣ ਮਣ ਜਣੂ ਇਹਨੇ ਹਿੰਦੂਆਂ ਦੇ ਗਲਿਆਂ ਚੋਂ ਲਾਇਆ ਕਿੰਨੇ ਕਤਲ ਕੀਤੇ, ਸਿੱਖਾਂ ਦੇ ਕਤਲ ਕੀਤੇ ਇਸ ਬੰਦੇ ਨੇ।
ਜੀ।
ਤੇ ਇੱਕ ਜਗ੍ਹਾ ਉਹ ਪੁਤਲਾ ਸਾੜਦੇ ਨੇ ਜਿਹੜਾ ਰਾਵਣ ਦਾ, ਜਿਹੜਾ ਉੱਨੀ ਸੌ ਅਠਤਾਲੀ ਵਿੱਚ ਗਵਰਨਮੈਂਟ, ਜਿਹੜੀ ਮੌਜੂਦਾ ਗਵਰਨਮੈਂਟ ਸੀ ਕਾਂਗਰਸ, ਉਹਨਾਂ ਨੇ ਪ੍ਰਥਾ ਚਾਲੂ ਕੀਤੀ ਸੀਗੀ, ਹੈਨਾ? ਉਸ ਟਾਈਮ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਉਹ ਸੜਨਾ ਚਾਲੂ ਹੋਇਆ ਸੀਗਾ, ਠੀਕ ਆ? ਸੋ ਉਹਦੇ ਵਿੱਚ ਕੋਈ ਹਿਸਟੋਰੀਕਲ ਜਾਂ ਕੋਈ ਐਸੀ ਚੀਜ਼ ਨਹੀਂ ਹੈਗੀ। ਭਾਜੀ, ਮੈਨੂੰ ਇੱਕ ਗੱਲ ਦੱਸੋ, ਅਸੀਂ ਉਹਨਾਂ ਦੇ ਹਰ ਸਾਲ ਪੁਤਲਾ ਸਾੜਦੇ ਆ ਰਾਵਣ ਦੇਵ ਦਾ, ਹਨਾ? ਤੇ ਯਾਰ, ਉਹ ਤੇ ਬ੍ਰਾਹਮਣ ਸਨ, ਹਿੰਦੂ ਸਨ, ਹੈਨਾ? ਉਹਨਾਂ ਦੀ ਲੜਾਈ ਤੇ ਜੋ ਉਹਨਾਂ ਨੇ ਆਪ ਥੋੜਾ ਕੀਤੀ ਸੀ ਕੋਈ ਲੜਾਈ ਰਾਵਣ ਦੇ। ਉਹ ਤੇ ਜੋ ਕੁਝ ਲਿਖਿਆ ਸੀ ਭਗਵਾਨ ਵਾਲਮੀਕੀ ਨੇ, ਉਹ ਕੁਝ ਹੋਇਆ ਸੀ, ਹੈਨਾ? ਉਹਨਾਂ ਨੇ ਪਹਿਲਾਂ ਹੀ ਲਿਖ ਛੋੜਿਆ ਸੀ ਉਹ ਚੀਜ਼। ਸੋ ਸਾੜਨਾ ਚਾਹੀਦਾ ਇਸ ਕੁੱਤੇ ਦਾ ਪੁਤਲਾ, ਇਹ ਔਰੰਗਜ਼ੇਬ ਦਾ ਪੁਤਲਾ, ਠੀਕ ਹੈ? ਨਜ਼ਾਰੇ ਹੀ ਲੈਣੇ ਨੇ। ਜੇ ਤੁਸੀਂ ਨਜ਼ਾਰੇ ਹੀ ਲੈਣੇ ਨੇ, ਇਕੱਠ ਹੀ ਕਰਨਾ, ਤੇ ਤੁਸੀਂ ਉਹਦਾ ਪੁਤਲਾ ਸਾੜੋ ਜਿਹੜੇ ਕੁੱਤੇ ਦੇ ਬੱਚੇ ਨੇ ਸਾਡੇ ਇੰਨੇ ਹਿੰਦੂ ਮਾਰੇ, ਜਿੰਨੇ ਸਾਡੇ ਇੰਨੇ ਸਿੱਖ ਮਾਰੇ, ਜਿੰਨੇ ਆਪਣੇ ਮੁਸਲਮਾਨ ਭੈਣ ਭਰਾ ਸਖੇ ਇੱਕੋ ਡੀਐਨਏ ਵਾਲੇ, ਇੱਕੋ ਹੀ ਮਾਪੇ ਤੋਂ ਜੰਮੇ, ਉਹ ਨਹੀਂ ਛੱਡੇ, ਆਪਣੇ ਸਗੇ ਪਿਓ ਨੂੰ ਜੇਲ੍ਹ 'ਚ ਪਾਤਾ, ਤੇ ਇਹਦਾ ਪੁਤਲਾ ਸਾੜਨਾ ਚਾਹੀਦਾ। ਕਾਹਤੇ ਲੋਕੀ ਇਹ ਇੰਨੇ ਮਹਾ ਵਿਦਵਾਨੀ, ਮਹਾ ਗਿਆਨੀ, ਜਿਹਨੇ ਕਾਲ ਤਖਤ ਨੂੰ ਆਪਣੇ ਪੈਰਾਂ 'ਚ ਬਹਾਲਿਆ ਹੋਇਆ ਸੀ, ਬੰਨਿਆ ਹੋਇਆ ਸੀਗਾ, ਹੈ, ਜਿਹੜਾ ਗ੍ਰਹਿਵਾਂ ਦੀ ਦ੍ਰਿਸ਼ਟੀ ਮੋੜ ਛੱਡਦਾ ਸੀ, ਹੈ, ਔਰ ਔਰ ਇਹ ਬ੍ਰਹਮ ਰਿਸ਼ੀ ਦਾ ਪੁੱਤਰ ਸੀ, ਹੈ, ਤੇ ਉਹਦੇ ਪੁਤਲੇ ਨੂੰ ਤੁਸੀਂ ਹਰ ਸਾਲ ਸਾੜਦੇ ਆ, ਕਾਹਦੇ ਲਈ? ਜਿਹਨੂੰ ਭਗਵਾਨ ਰਾਮ ਨੇ ਖੁਦ ਆਪਣੇ ਭਰਾ ਨੂੰ ਕਿਹਾ ਕਿ ਵੀ ਜਾ ਕੇ ਇਹਦੇ ਕੋਲੋਂ ਕੋਈ ਸੀਖ ਲੈ, ਵੀ ਏਡਾ ਮਹਾ ਵਿਦਵਾਨੀ ਸੀਗਾ। ਤੇ ਇਸ ਕਰਕੇ ਮੇਰੇ ਦਿਲ ਚ ਆਈ ਵੀ ਅਸੀਂ ਪੁਤਲਾ ਤੇ ਸਾੜਨਾ ਹੀ ਹੈ, ਇਕੱਠ ਤੇ ਕਰਨਾ ਹੀ ਹੈ, ਪਟਾਕਿਆਂ ਦੀ ਧੂਮ ਤੇ ਵਜਾਉਣੀ ਆ। ਤੇ ਚੱਲ ਮੈਂ ਕਿਹਾ ਲਾ ਫਿਰ ਇੱਥੇ ਇਹ ਔਰੰਗਜ਼ੇਬ ਆਪਾਂ ਬਣਾਤਾ ਤੁਹਾਨੂੰ। ਕੱਲ ਜ਼ਫਰਨਾਮਾ ਆਪਾਂ ਪੜ੍ਹ ਕੇ ਇੱਥੇ ਬਾਬਾ ਮਾਨ ਸਿੰਘ ਕਾਲੀ ਜੀ ਆਉਂਦੇ ਨੇ, ਹੋਰ ਆਪਣੇ ਮੁੱਖ ਮਹਿਮਾਨ ਵੀ ਆਉਂਦੇ ਨੇ, ਡੀਐਸਪੀ ਸਾਹਿਬ ਵੀ ਆਉਂਦੇ ਨੇ, ਹੈ ਨਾ, ਡੀਐਸਪੀ ਧੋਬੜੀ ਵੀ ਜੀ। ਆਹ ਮੁੰਡੇ ਨੇ ਹਿੰਮਤ ਕੀਤੀ ਔਰੰਗਜ਼ੇਬ ਦਾ ਪੁਤਲਾ ਬਣਾਉਣ ਦੀ। ਆਹ ਦੇਖ ਲਓ, ਬਾਕੀ ਸਾਰੇ ਭਰਾ ਕਹਿੰਦੇ ਨਹੀਂ ਨਹੀਂ ਨਹੀਂ, ਅਸੀਂ ਨਹੀਂ ਬਣਾਉਣਾ, ਅਸੀਂ ਨਹੀਂ ਬਣਾਉਣਾ, ਅਸੀਂ ਪੰਗਿਆਂ 'ਚ ਨਹੀਂ ਪੈਣਾ। ਪਰ ਇਹ ਬਾਈ ਨੇ ਜਿਗਰਾ ਕੀਤਾ, ਨਿੱਕੀ ਜਿਹੀ ਉਮਰ ਦਾ ਮੁੰਡਾ ਵਾ। ਬਾਈ, ਹੋਰ ਵੀ ਕਿਸੇ ਨੇ ਅਗਰ ਔਰੰਗਜ਼ੇਬ ਦਾ ਪੁਤਲਾ ਬਣਾਉਣਾ ਹੈ, ਬਣਾਊਗਾ?
ਹਾਂਜੀ, ਜ਼ਰੂਰ ਜੀ।
ਆਹ ਵੇਖ ਲਓ ਜੀ, ਹੁਣ ਆਹ ਔਰੰਗਜ਼ੇਬ ਦੇ ਪੁਤਲੇ ਬਣਾ ਬਣਾ ਸਾੜਿਆ ਕਰਾਂਗੇ ਜੀ ਹਰ ਸਾਲ, ਜਿਹੜੀ ਇਹਦਾ ਹੱਕ ਬਣਦਾ ਸੜਨਾ ਹਰ ਸਾਲ, ਨਾ ਕਿ ਰਾਵਣ ਦਾ ਹੱਕ ਬਣਦਾ ਸੜਨਾ।
ਪਿੰਡ ਰਾਏਪੁਰ ਰਸੂਲਪੁਰ ਦੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ, ਦੂਸਰੀ ਤਸਵੀਰ ਦਿਖਾ ਰਹੇ ਜਿਹੜੀ ਆ ਆਪਣਾ ਔਰੰਗਜ਼ੇਬ ਦਾ ਪੁਤਲਾ ਬਣਾਇਆ ਗਿਆ ਸੀਗਾ, ਉਹ ਪੁਤਲਾ ਜਿਹੜਾ ਪੁਲਿਸ ਵੱਲੋਂ ਪੁੱਟ ਕੇ ਜਿਹੜਾ ਪਿੰਡ ਦੇ ਛੱਪੜ ਦੇ ਵਿੱਚ ਸੁੱਟ ਦਿੱਤਾ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਪੁੱਟ ਕੇ ਜਿਹੜਾ ਇਹ ਪੁਤਲਾ ਜਿਹੜਾ ਸੁੱਟਿਆ ਗਿਆ ਹੈਗਾ ਆ। ਲੱਖਾਂ ਰੁਪਏ ਲਾਗਤ ਨਾਲ ਬਣਿਆ ਸੀ ਇਹ ਪੁਤਲਾ, ਜਿਹੜਾ ਕੱਲ ਦਾ ਕਾਰੀਗਰ ਦੋ ਤਿੰਨ ਦਿਨ ਤੋਂ ਲੱਗੇ ਸੀ ਤਿਆਰ ਕਰਨ ਵਾਸਤੇ, ਜਿਹੜਾ ਪੁਲਿਸ ਨੇ ਜਾ ਕੇ ਸ਼ਰੇਆਮ ਪਿੰਡ ਦੇ ਵਿੱਚ ਧੱਕਾ ਕਰਦੇ ਹੋਇਆਂ ਇਹ ਪੁਤਲਾ ਜਿਹੜਾ ਪੁੱਟ ਕੇ ਪਿੰਡ ਦੇ ਛੱਪੜ ਦੇ ਵਿੱਚ ਸੁੱਟ ਦਿੱਤਾ ਹੈਗਾ ਹੈ। ਵੱਡੀ ਗੱਲ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਰੋਜ਼ਰ ਸੰਧੂ ਵੱਲੋਂ ਜਿਹੜੀ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਵੀ ਲਿੱਤੀ ਗਈ ਸੀਗੀ ਅੱਜ ਦੇ ਇਸ ਪੁਤਲਾ ਦਹਨ ਦੀ, ਪਰ ਪੁਲਿਸ ਨੇ ਜਿਹੜੀ ਹੈ ਧੱਕਾ ਕਰਦਿਆਂ ਹੋਇਆ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਦਾ ਕਹਿਣਾ ਕਿ ਜਿਹੜਾ ਤੋੜਿਆ ਗਿਆ, ਲੇਕਿਨ ਪੁਲਿਸ ਵਾਲੇ ਕੈਮਰੇ ਦੇ ਅੱਗੇ ਆ ਕੇ ਬਿਲਕੁਲ ਬੋਲਣ ਦੀ ਉਹਨਾਂ ਨੇ ਜ਼ਹਿਮਤ ਨਹੀਂ ਉਠਾਈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੱਦਾਂ ਛੱਪੜ ਦੇ ਵਿੱਚ ਪੁਤਲਾ ਜਿਹੜਾ ਬਣਿਆ ਹੋਇਆ ਤੋੜ ਕੇ ਸੁੱਟਿਆ ਗਿਆ ਹੈਗਾ ਆ। ਰਾਏਪੁਰ ਰਸੂਲਪੁਰ ਤੋਂ Star News Punjabi ਲਈ ਅਨੀ ਸਿੰਘ ਦਾ ਪੰਕਜ ਸੋਢੀ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.